ਲਓ ਵੀ ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਤਿ ਸ੍ਰੀ ਅਕਾਲ। ਹੋ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਖੇਤ ਕਣਕ ਨੂੰ ਪਾਣੀ ਲਾਉਣ ਆ ਰਹੇ ਸੀ ਠੇਕੇ ਵਾਲੇ ਵਾਹਣ ਦੇ ਵਿੱਚ, ਤੀਜਾ ਪਾਣੀ ਲਾਉਂਦੇ ਆ। ਤੇ ਦੋ ਦਿਨ ਹੋ ਗਏ ਦੇਖਦਿਆਂ ਨੂੰ, ਲਾਈਟ ਦਿਨੇ ਘੱਟ ਆਉਂਦੀ ਹੈ ਤੇ ਰਾਤ ਨੂੰ ਆਉਂਦੀ ਹੈ। ਰਾਤ ਨੂੰ ਆਪਾਂ ਕਣਕ ਨੂੰ ਪਾਣੀ ਲਾਉਂਦੇ ਨਹੀਂ, ਕਿਉਂ ਜੇ ਕਣਕ ਨੂੰ ਪਾਣੀ ਵੱਧ ਲਾਵਾਂਗੇ ਰਾਤ ਨੂੰ ਤੇ ਕਣਕ ਡਿੱਗਣ ਦਾ ਡਰ ਹੈ, ਤੇ ਖੜ੍ਹ ਕੇ ਰਮਾਵਾਂਗੇ। ਤੇ ਘਰ ਦਾ ਕੰਮ ਕੁੰਮ ਨਿਬੇੜ ਕੇ ਤੇ ਹੁਣ ਆਪਾਂ ਖੇਤ ਆਏ ਹੋਏ ਹਾਂ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਮੋਢੇ ਤੇ ਆਪਣੇ ਕਹੀ ਤੇ ਲਾਈਟ ਮੈਨੂੰ ਲੱਗਦਾ ਆ ਗਈ, ਪਹਿਲਾਂ ਆਈ ਸੀ ਭੱਜ ਗਈ ਸੀ ਤੇ ਹੁਣ ਆ ਗਈ। ਉਹ ਚੱਲ ਪਈ ਮੋਟਰ, ਲੱਗੀ ਜਾਂਦਾ ਪਤਾ ਪਾਣੀ ਦਾ। ਤੇ ਹੁਣ ਆਪਾਂ ਚੱਲਦੇ ਆ ਉੱਧਰ ਤੇ ਤੁਹਾਨੂੰ ਕੈਮਰੇ 'ਚ ਦਿਖਾਉਣਾ ਆਪਣੀ। ਪਿੱਛੇ ਦੇਖੋ ਸਰ੍ਹੋਂ ਆ, ਨਿਸਰ ਗਈ ਬਸ, ਤੇ ਫਲੀਆਂ ਪੱਕ ਗਈਆਂ ਇਹਦੀਆਂ ਤੇ ਫੁੱਲਾਂ ਤੇ। ਤੇ ਉਹ ਉੱਧਰ ਵੀ ਦਿਖਦੀ ਹੋਊ ਤੁਹਾਨੂੰ ਕੈਮਰੇ 'ਚ, ਉਹ ਉਹ ਵੀ ਪੱਕ ਗਈ। ਤੇ ਕਣਕ ਵੀ ਬੱਲੀਆਂ ਤੇ ਸੀ, ਨਿਸਰੇ ਬੱਲੀ ਕੱਢਿਆ ਹੀ ਕਣਕ। ਤੇ ਇੱਕ ਪਾਣੀ ਇਹ ਪਾਲੂ ਤੇ ਇੱਕ ਹੋਰ ਪਾਲੂ ਤੇ ਫਿਰ ਪੱਕ ਜਾਣੀਆਂ ਬਸ। ਫਿਰ ਸੀਜ਼ਨ ਚੱਲ ਪਊ, ਕੋਈ ਤੂੜੀ ਬਣਾਊ, ਕੋਈ ਕਣਕ ਵੱਢੂ, ਫਿਰ ਸੀਜ਼ਨ ਚੱਲ ਪਊ। ਤੇ ਤੁਹਾਨੂੰ ਦਿਖਾਉਂਦੇ ਆਪਣੀ ਸਰ੍ਹੋਂ। ਤੇ ਫਿਰ ਆਪਾਂ ਚੱਲਾਂਗੇ ਮੋਟਰ ਕਣੀ ਤੇ ਚੈੱਕ ਕਰਾਂਗੇ। ਤੇ ਰਾਮ ਜੇ ਵਧੀਆ ਜੇ ਸਾਰਾ ਦਿਨ ਚੱਲੀ ਗਈ ਅੱਜ ਤੇ ਰਮਾ ਦਾਂਗੇ ਵਧੀਆ, ਫਿਰ ਆਪਣਾ ਕੰਮ ਨਿਬੜ ਜੂ। ਕਿਉਂ ਦੂਰ ਹੈ ਤੇ ਮੋਟਰਸਾਈਕਲ ਤੇ ਗੇੜਾ ਮਾਰਨਾ ਔਖਾ ਹੈ। ਤੇ ਮੋਟਰਸਾਈਕਲ ਤੇ ਇੱਕ ਤੇਲ ਮਹਿੰਗਾ ਹੋ ਰਿਹਾ, ਪੈਟਰੋਲ, ਤੇ ਖਾਂਦੇ ਵੱਧ ਨਹੀਂ। ਤੇ ਆਪਾਂ ਪਹੁੰਚ ਗਏ ਸਰ੍ਹੋਂ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆਪਣੀ ਸਰ੍ਹੋਂ। ਆਹ ਆਪਣੀ ਸਰ੍ਹੋਂ ਬੀਜੀ ਹੋਈ ਹੈ, ਚੈੱਕ ਕਰੋ। ਤੇ ਇਹ ਪੱਕ ਰਹੀ ਹੈ ਬਸ, ਫੁੱਲ ਫਲ ਫਲੀਆਂ ਲੱਗੀਆਂ ਹੋਈਆਂ। ਇੱਕ ਪਾਣੀ ਭਾਲੂ ਲਾਵਾਂਗੇ ਇਹਨੂੰ ਪਾਣੀ, ਜੇ ਮੀਂਹ ਪੈ ਜੇ ਤਾਂ ਠੀਕ ਹੈ, ਕਿਉਂ ਜੇ ਪਾਣੀ ਲਾਤਾ ਇਹ ਨਹੀਂ ਪਤਾ ਹਵਾ ਹੁਵਾ ਨਾਲ ਡਿੱਗ ਪਈ। ਜੇ ਮੀਂਹ ਪੈ ਗਿਆ ਤਾਂ ਇਹ ਪੱਕ ਜੂਗੀ, ਇਹਦੇ ਬਿਨਾਂ ਵੀ ਨਹੀਂ ਸਰਦਾ। ਕਿਉਂ ਸਰ੍ਹੋਂ ਹੋ ਜਾਂਦੀ ਹੈ ਤਾਂ ਪਸ਼ੂਆਂ ਵਾਸਤੇ ਫਾਇਦਾ, ਨਹੀਂ ਤਾਂ ਪਸ਼ੂ ਨੂੰ ਤੇਲ ਤੂਲ ਸਰ੍ਹੋਂ ਦਾ, ਤੇ ਨੇ ਸਰ੍ਹੋਂ ਦਾ ਤੇਲ ਆਪਣੇ ਆਪ ਦੇ ਵਾਸਤੇ ਹੋ ਜਾਂਦਾ, ਸਿਰ 'ਤੇ ਲਾਉਣ ਵਾਸਤੇ, ਤੇ ਹੋਰ ਘਰੇ ਕੰਮ ਆ ਜਾਂਦਾ।
ਤੇ ਇੱਕ ਕਿਆਰਾ ਸਰੋਂ ਦਾ ਬੀਜਿਆ ਹੋਇਆ, ਦੇਖਦੇ ਹਾਂ ਕਿੰਨੀ ਕੁ ਨਿਕਲੂ। ਜੋ ਦੋ ਤਿੰਨ ਤਿੰਨ ਮਣ ਨਿਕਲੀ ਤਾਂ ਵਾਧੂ। ਤੇ ਆਪਣੀ ਕਣਕ ਦੇ ਵਿੱਚ ਵੀ ਹੈਗੀ ਹੈ ਕਿਤੇ ਕਿਤੇ, ਇਹ ਵੀ ਵੱਢ ਲਾਂਗੇ। ਇਹ ਹਜੇ ਫੁੱਲਾਂ ਤੇ ਉਹ ਸਾਰੇ ਕਿਤੇ, ਤੇ ਇਹਨੂੰ ਇਹ ਪੱਕ ਗਈ, ਇਹ ਵੱਢ ਲਾਂਗੇ ਦਾਤੀ ਨਾਲ ਤੇ ਗਾਹਾਂ ਜਾ ਕੇ ਸਪਰੇਅ ਹਾਂ ਵੀ ਕਰਾਂਗੇ। ਸੌ ਪਰਸੈਂਟ ਭਾਲੂਗੀ ਕਣਕ, ਤੇਲੇ ਵਾਲੀ ਸਪਰੇਅ ਭਾਲੂ ਕਰਨੀ। ਲਾਈਟ ਆ ਗਈ ਤੇ ਮੋਟਰ ਕਣੀ ਚੱਲਦੇ ਆਪਾਂ ਆਪਾਂ ਚੱਲਦੇ ਹਾਂ ਮੋਟਰ ਕਣੀ ਤੇ ਦੇਖਦਾ ਫਿਰ ਖੜਕੇ ਰਮਾਵਾਂਗੇ ਕਣਕ ਵੀ ਵੱਧ ਪਾਣੀ ਨਾ ਪਵੇ। ਤੇ ਆਪਾਂ ਚੱਲਦੇ ਹਾਂ ਬੱਟੇ ਪੱਟ ਸਰੋਂ ਦੇ ਵਿੱਚ ਦੀ ਹੁੰਦੇ ਹੋਏ। ਤੇ ਲਾਈਟ ਮਸੀਂ ਆਈ ਹੈ। ਸਰੋਂ ਤੁਹਾਨੂੰ ਚਮਕਦੀ, ਚੱਲ ਹੋ ਜੂ, ਵਧੀਆ ਫਾਇਦਾ ਹੀ ਹੈ। ਤੇ ਗਾਹਾਂ ਜਾ ਕੇ ਝੜ ਵੀ ਕਹੀ ਜਾਂਦੇ ਨੇ, ਤੇ ਪਹਿਲਾਂ ਪਹਿਲਾਂ ਰਮਾ ਦਈਏ। ਚੱਲਦੇ ਹਾਂ ਫਿਰ ਆਪਾਂ। ਆਪਣੇ ਬਲੌਗ ਨੂੰ ਸ਼ੇਅਰ ਤੇ ਲਾਈਕ ਕਰਨਾ। ਤੇ ਆਪਾਂ ਪਹੁੰਚ ਗਏ ਮੋਟਰ।